ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ ਬਾਈ। ਪਿੰਡ ਦੀਨਾ ਸਾਹਿਬ ਪਹੁੰਚੇ ਜੀ ਫੌਜੀ ਸਾਹਿਬ ਕੋਲੇ, ਠੀਕ ਹੈ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹੇ ਮੋਗੇ ਦਾ ਪਿੰਡ ਆ। ਤਿੰਨ ਤੁਹਾਨੂੰ ਅੱਜ ਵਾਜਬ ਰੇਟ ਦੇ ਵਿੱਚ ਝੋਟੀਆਂ ਦਿਖਾਉਣੀਆਂ, ਇੱਕ ਗੱਭਣ ਦਿਖਾ ਦਿਆਂ, ਦੋ ਸੂਈਆਂ ਸਵਾਈਆਂ, ਤੇ ਜਮਾਂ ਰੇਟ ਜ਼ੀਰੋ ਵਾਲੇ ਹੁੰਦੇ ਆ ਬਾਈ ਦੇ, ਹਜ਼ਾਰ ਦੋ ਹਜ਼ਾਰ ਮਾਰਜਨ ਵਾਲੇ ਹੁੰਦੇ ਆ ਜੀ। ਤੇ ਜਰੂਰ ਕਰਾਵਾਂਗੇ ਗੱਲਬਾਤ ਸਾਰੀ, ਸਾਰੀ ਜਾਣਕਾਰੀ ਪਹਿਲਾਂ ਲੈ ਲਿਓ, ਫਿਰ ਤੁਸੀਂ ਪਸ਼ੂ ਦੀ ਖਰੀਦਦਾਰੀ ਕਰਨੀ ਆ। ਆ ਜਾਓ ਫੌਜੀ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਬੂਟੇ, ਕੀ ਹਾਲ ਆ?
ਵਧੀਆ ਜੀ। ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ ਜੀ। ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਘਰ ਆਪਣਾ ਜੌੜੇ ਵਾਲੇ ਰਾਹ ਦੇ ਉੱਤੇ।
ਹੂੰ ਓਕੇ ਜੀ। ਤੇ ਬਾਕੀ ਦੀ ਗੱਲ, ਚੰਗਾ ਚੱਲੀ ਜਾਂਦਾ ਕੰਮ ਕਾਰ?
ਵਧੀਆ ਵਧੀਆ ਬਾਈ।
ਤੇ ਵਧੀਆ ਮਿਲਦਾ ਰਿਸਪੌਂਸ ਵੀਡੀਓ ਦਾ?
ਹਾਂਜੀ ਹਾਂਜੀ ਬਾਈ ਜੀ, ਆਪਣਾ ਮਾਰਜਨ ਹੀ ਹਜ਼ਾਰ ਪੰਦਰਾਂ ਸੌ ਦਾ ਹੁੰਦਾ।
ਬਸ ਜੇ ਤਿੰਨ ਵੇਚੀਆਂ ਛੇ ਹਜ਼ਾਰ ਬਣ ਗਿਆ, ਆਪਣੇ ਵਰਗਾ ਕੌਣ
ਹਾਂਜੀ ਹਾਂ, ਬਾਕੀ ਝੂਠ ਤਪਾਨ ਨਹੀਂ ਮਾਰੀ ਦੇ।
ਨਹੀਂ। ਠੀਕ ਹੈ ਜੀ।
ਹਾਂ।
ਤੇ ਰੇਟ ਜਮਾ ਜ਼ੀਰੋ ਵਾਲੇ ਹੋਣਗੇ, ਤੋਕੜਾਂ ਨਹੀਂ ਮਿਲਦੀਆਂ ਇੰਨੇ ਪੈਸੇ ਜਿੰਨੇ ਚ ਆਪਾਂ ਸੱਜਣਾ ਦੇ ਦੇਣੀਆਂ ਹਨਾ ਅੱਜ।
ਹਾਂਜੀ ਹਾਂਜੀ ਹਾਂਜੀ।
ਓਕੇ ਜੀ। ਤੇ ਅੱਜ ਫਿਰ ਫੌਜੀ ਸਾਹਿਬ ਪਹਿਲਾਂ ਤਾਂ ਨੰਬਰ ਬੋਲ ਦਿੰਦੇ ਜੀ, ਬੋਲਤਾ।
ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ ਜੀ।
ਓਕੇ ਜੀ। ਤੇ ਅੱਜ ਫਿਰ ਤਿੰਨ ਦਿਖਾ ਰਹੇ ਆ ਬਾਈ, ਤਿੰਨ ਅੱਗੇ ਨੂੰ ਰੇਟ ਜਾਇਜ਼ ਹੀ ਹੋਣਗੇ ਅੱਜ।
ਤਿੰਨ ਜੀ ਤਿੰਨ। ਜੈ ਜੀ ਜੈ।
ਓਕੇ, ਪਹਿਲੇ ਨੰਬਰ ਤੋਂ ਆਪਾਂ ਸਟਾਰਟਿੰਗ ਕਰ ਲਈਏ, ਬੱਲੀਆਂ ਚ ਆ ਗਈ ਜਿਹੜੀ, ਤੇ ਇਹਦੀ ਬਾਈ ਕੀ ਡਿਟੇਲ ਆ, ਕਿਹੜਾ ਸੂਆ ਤੇ ਕਿਹੜੀ ਕੀ ਮਗਰ ਇਹਦੇ?
ਹਾਂਜੀ। ਇਹ ਬਾਈ ਪਲੂਣ ਕੱਟੀ ਆ, ਮੂੰਹ ਮੂੰਹੋਂ ਚੌਗੀ ਆ, ਸੂਈ ਨੂੰ ਦਸ ਦਿਨ ਹੋ ਗਏ।
ਪਲੂਣ ਕੱਟੀ, ਕਿੰਨਾ ਜਮਾ ਮੈਨ ਨਾਲ ਹੀ ਦੱਸਣਾ ਬਸ,
ਦੁੱਧ ਦਸ ਕਿਲੋ ਆ ਇਸ ਟਾਈਮ।
ਆਪਾਂ ਨੌ ਕਹਿ ਕੇ ਦੇ ਦੇ।
ਨੌ ਕਹਿ ਕੇ ਦੇ।
ਓਕੇ ਜੀ, ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ। ਬਾਕੀ ਦੀ ਗੱਲ ਜੇ ਆਪਾਂ ਥਣ ਹਵਾਨੇ ਦੀ ਗੱਲ ਕਰੀਏ, ਉਹ ਤੁਹਾਨੂੰ ਦਿਖਾ ਦਿਆਂਗੇ ਨੇੜ ਤੋਂ ਲਾ ਕੇ।
ਆ ਜਾਓ।
ਕਿੰਨੇ ਦਿਨਾਂ ਦਾ ਸੂਆ ਜੀ ਇਹਦਾ?
ਇਹ ਦਸ ਦਿਨ ਹੋ ਗਏ ਜੀ।
ਦਸ ਦਿਨ। ਓਕੇ ਜੀ। ਤੇ ਬਾਕੀ ਦੀ ਗੱਲ, ਸਿੰਘ ਸੱਲਾ ਚੰਗਾ, ਕੱਦ ਕਾਠ ਚੰਗਾ, ਥੋੜੀ ਜਿਹੀ ਝੜੀ ਦੀ ਹੈਗੀ ਆ ਨਾ ਪ੍ਰੋਬਲਮ।
ਹਾਂ ਹਾਂਜੀ ਹਾਂਜੀ।
ਓਕੇ, ਆ ਦੇਖੋ ਜੀ ਥਣ ਹਵਾਨਾ ਨੇੜ ਤੋਂ ਕੈਮਰਾ ਲਾ ਕੇ ਆਪਾਂ ਕਰਾਵਾਂਗੇ ਚੈੱਕ। ਆਹ ਦੇਖੋ ਜੀ। ਓਕੇ,
ਪਹਿਲੇ ਸੂਏ ਪਲੂਣ ਕੱਟੀ ਆ,
ਪਲੂਣ ਕੱਟੀ, ਨੌ ਕਿਲੋ ਤੁਸੀਂ ਦੁੱਧ ਇਹ ਥੱਲੋਂ ਮੰਨ ਕੇ ਲੈ ਕੇ ਜਾਣਾ। ਰੇਟ ਜਮਾ ਜਾਇਜ਼ ਤੇ ਵੀਡੀਓ ਦੇ ਵਿੱਚ ਹੋਣਗੇ ਜੀ ਰੇਟ। ਮਗਰੇ ਤੇ ਕੱਟਾ ਜੀ।
ਮਗਰ ਕਟਾਈ, ਦਸ ਦਿਨ ਹੋ ਗਏ ਸੂਈ ਨੂੰ।
ਓਕੇ ਜੀ। ਆਹ ਦੇਖੋ ਵੀਰੋ, ਬੱਚੇ ਬੁੱਚੇ ਵਾਲੇ ਪੱਖ ਤੋਂ ਓਕੇ ਹਨਾ ਜੀ,
ਹਾਂਜੀ ਹਾਂਜੀ।
ਬੱਚੇ ਬੁੱਚੇ ਵਾਲੇ ਪੱਖ ਤੋਂ ਓਕੇ। ਪਸਮਾ ਆਹ ਦੇਖੋ ਵੀਰੋ, ਬੱਚਾ ਜਾਉਂਦਾ ਤੁਸੀਂ ਦੇਖ ਸਕਦੇ ਹੋ। ਥਣ ਥੁਣ ਫਿਰ ਇੱਕ ਨੰਬਰ ਆ ਜੀ ਹਨਾ। ਬੰਨ ਦਿਓ ਜੀ ਬੱਚਾ, ਧਾਰਾਂ ਕਰਾ ਦਿਆਂਗੇ ਚੈੱਕ।
ਪੂਰਾ ਫਲ ਪੂਰਾ ਫਲੀਆਂ ਵਰਗਾ ਥਣ ਜੀ।
ਓਕੇ ਜੇ ਫੌਜੀ ਸਾਹਿਬ ਕੋਈ ਆਨਲਾਈਨ ਮੰਗਾਉਂਦਾ, ਓਕੇ ਆ ਜਮਾ।
ਜਮਾ ਬਾਈ, ਕੋਈ ਲਾਂਭਾ ਨਹੀਂ,
ਠੀਕ ਹੈ ਜੀ। ਆ ਦੇਖੋ ਜੀ, ਬੱਚਾ ਪੂਰਾ ਜਾਨ ਚ ਆ ਹਨਾ।
ਪੂਰਾ ਪੂਰਾ ਖਿੱਚਦਾ।
ਠੀਕ ਹੈ ਜੀ।
ਲੜ ਜਾਣ ਕਿੱਥੇ ਸੱਟਦਾ ਮੇਰੇ ਸਾਲੇ ਨੇ।
ਬਾਕੀ ਦੀ ਗੱਲ, ਥੋੜੀ ਜਿਹੀ ਧੁੱਪ ਧੱਪ ਕੱਢੇ ਨਾ ਰੱਬ, ਫੇਰ ਜਾ ਕੇ ਪਸ਼ੂ ਸਾਹਮਣ ਹਨਾ।
ਹਾਂ ਹਾਂ ਹਾਂ।
ਆ ਪਿਆ ਜੀ ਉੱਤੇ ਕਿੱਲ ਤੇਰੇ ਤੁਹਾਡੇ
ਕਿੱਥੇ ਆਹ ਪਿਆ ਭੈਣਾਂ ਦੀ ਲੈ, ਇਹਨੂੰ ਚੁੰਟ ਗਿਆ।
ਸੀਲ ਸਾਊ ਪਸ਼ੂ ਆ ਹਨਾ।
ਆਹ ਦੇਖ ਦੂਜੀ ਨੂੰ, ਆ ਮੂਹਰਲੇ ਥਣਾਂ ਚ ਬਾਈ।
ਆ ਦੇਖੋ ਜੀ,
ਆਹ ਮਗਰਲੇ ਥਣ ਬੂਟੇ,
ਠੀਕ ਹੈ ਜੀ। ਆਹ ਦੇਖੋ ਜੀ, ਧਾਰਾ ਧੁਰਾ ਕਰੋ ਮੂਹਰਲੇ ਚੋਂ ਫੇਰ ਮਾਰ ਲਓ ਘੇਰਾ।
ਮੋਟੀ ਧਾਰ।
ਆਹ ਲਓ ਜੀ, ਧਾਰ ਧੂਰਾ ਤਾਂ ਕੋਈ ਥਾਣੀ ਦੱਸੀ ਜਾਂਦਾ ਹਨਾ ਇਹਦਾ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਰੇਟ ਦੱਸਿਓ ਇਹਦਾ ਹੁਣ।
ਰੇਟ ਦਾ ਬੂਟਾ ਚੱਕ ਲਓ, ਧਰ ਲਓ ਬਾਈ, ਰਿੱਤਣ ਵਾਲਾ ਫੋਨ ਵਾਲਾ ਵੀ ਆਪਾਂ ਨੂੰ ਪਚਾਸੀ ਹਜ਼ਾਰ।
ਜਮਾ ਯਾਰ ਜਾਇਜ਼ ਰੇਟ ਆ, ਨੀਲੀ ਰਾਵੀ ਦਾ ਟੱਚ ਚ ਹੈਗੀ, ਉਵੇਂ ਨੀ ਗੱਲ, ਪਿਓਰ ਨਹੀਂ ਆਪਾਂ ਕਹਿ ਸਕਦੇ, ਹੈਗੀ ਆ।
ਹਾਂ ਹਾਂਜੀ ਹਾਂਜੀ
ਹੁਣ ਆ ਜਾਓ ਜੀ ਦੋ ਨੰਬਰ ਤੇ।
ਹਾਂਜੀ।
ਇਹ ਝੋਟੀ ਦੂਜਾ ਸੂਆ।
ਇਹ ਦੂਜੇ ਸੂਏ ਬਾਈ, ਇਹ ਜਫਰਾਬਾਦੀ ਚ ਪੈਂਦੀ, ਇਹਦੇ ਸਿੰਗ ਤਾਈਓ ਐਂ ਖੁੱਲੇ ਜੇ ਆ।
ਹਾਂ, ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਬਾਈ ਅੱਜ ਛੇ ਦਿਨ, ਦੁੱਧ ਦੇ ਥੱਲੇ ਗਿਆਰਾਂ ਕਿਲੋ।
ਰੈਡੀ ਵਾਲਾ ਖੋਲੋ ਜੀ, ਤੋਰਾ ਕਰਾ ਕੇ ਚੈੱਕ।
ਹਾਂਜੀ।
ਚੰਗੀ ਹੈ ਜੀ, ਬਾਕੀ ਦੀ ਗੱਲ ਓਕੇ ਜੀ।
ਇਹ ਵੀ ਠੰਡੀ ਸੀਲ ਪੂਰੀ ਆ।
ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ।
ਆਇਆ ਪੁੱਤ,
ਲੈ ਚੱਲੋ ਜੀ। ਕਿੰਨਾ, ਗਿਆਰਾਂ ਕਿਲੋ ਰੈਡੀ ਹੈ ਜੀ?
ਰੇੜੀ ਤਿਆਰ ਜੀ ਭਾਂਡੇ ਵਾਲਾ।
ਓਕੇ ਜੀ, ਗਿਆਰਾਂ ਕਿਲੋ ਦੁੱਧ ਰੈਡੀ। ਆਹ ਦੇਖੋ, ਥਣ ਭਾਂਡੇ ਦੀ ਪੂਰੀ ਸਾਫ। ਕਿੰਨੇ ਦਿਨਾਂ ਦੀ ਸੂਈ ਵੀ ਹੈ?
ਇਹਨੂੰ ਅੱਜ ਛੇ ਦਿਨ ਹੋ ਗਏ ਜੀ, ਮਗਰ ਕਟਾ ਇਹਦੇ, ਨਾੜੂਆ ਨਾਲ ਹੀ ਆ ਹਜੇ।
ਛੇ ਦਿਨ। ਓਕੇ ਜੀ। ਮਗਰ ਇਹਦੇ ਵੀ ਕੱਟਾ ਜੀ। ਓਕੇ, ਨਾੜੂਆ ਨਾਲ। ਓਕੇ ਜੀ। ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਹੈ ਜੀ ਇਹ ਵੀ। ਲੈ ਚਲੋ ਜੀ। ਆਹ ਦੇਖੋ ਜੀ,
ਓਏ ਆ ਸੇ ਤੇਰਾ ਕੱਟਾ।
ਆਹ ਦੇਖੋ ਜੀ, ਆਹ ਦੇਖੋ ਵੀਰੋ, ਬੱਚਾ ਜਾਉਂਦਾ ਤੁਸੀਂ ਦੇਖ ਸਕਦੇ ਹੋ। ਬਾਕੀ ਦੀ ਗੱਲ ਯਾਰ ਬਲੈਕ ਆ ਗਈ, ਜਮਾ ਸਾਫ ਸੁਥਰੀ ਝੋਟੀ ਆ ਹਨਾ।
ਹਾਂ, ਜਫਰਾਬਾਦੀ ਚ ਪੈਂਦੀ ਆ ਇਹ।
ਹੂੰ ਹੂੰ ਹੂੰ
ਆ ਜਾ ਫਿਰ ਵੀਡੀਓ ਵੀਡੀਓ ਨਾ ਬੜੀ ਲੰਮੀ ਹੋ ਜੀ।
ਆਹ ਲਓ ਜੀ, ਮਾਰੋ ਜੀ ਧਾਰਾਂ ਦੋ ਦੋ ਕਰਾ ਦਈਏ ਚੈੱਕ। ਬੱਚਾ ਜਮਾ ਕੱਚਾ, ਉਵੇਂ ਨਹੀਂ।
ਨਾੜੂਆ ਨਾਲ ਹੀ ਆ ਬਾਈ ਹਜੇ।
ਓਕੇ ਓਕੇ, ਨਾੜੂਆ ਨਾਲ। ਛੇ ਦਿਨ, ਵਾਕਈ ਸਹੀ ਗੱਲ ਦੱਸੀ ਹੈ।
ਲਓ ਜੀ ਬਾਈ ਜੀ।
ਓਕੇ, ਥੱਲੇ ਉਹਦਾ ਫਿਰ ਨਲਕੇ ਵਰਗੀ ਆ,
ਹਾਂਜੀ ਹਾਂ, ਮੋਟੀ ਧਾਰ ਆ।
ਮੋਟੀ ਧਾਰ। ਓਕੇ ਜੀ।
ਲਓ ਜੀ,
ਹੂੰ
ਓਕੇ ਜੀ।
ਹਾਂਜੀ, ਓਕੇ। ਰੇਟ ਦੱਸਿਓ ਮਾੜਾ।
ਰੇਟ ਇਹਦਾ ਹੀ ਪਚਾਸੀ ਹਜ਼ਾਰ ਹੀ ਆ ਬੂਟੇ।
ਪਚਾਸੀ ਹਜ਼ਾਰ ਜੀ।
ਹਾਂਜੀ।
ਓਕੇ ਜੀ। ਤੇ ਹੁਣ ਆਪਾਂ ਲਾਸਟ ਵਾਲੀ ਦੇਖ ਲਈਏ, ਇਹ ਵੀ ਚੰਗੇ ਥਾਣ ਹਵਾਨੇ ਵਾਲੀ ਆ ਗਈ।
ਇਹਦੇ ਛੇ ਤਰੀਕ ਨੂੰ ਦਿਨ ਪੂਰੇ ਬਾਈ, ਦੂਜੇ ਸੂਏ ਸੂੰਦੀ ਹੈ ਝੋਟੀ।
ਹੂੰ ਖੋਲੋ ਜੀ ਇਹਨੂੰ ਵੀ। ਦੂਜੇ ਸੂਏ ਸੂੰਦੀ ਆ ਤੇ ਭਾਰ ਪਿੱਛੇ ਦੀ ਓਕੇ ਜੀ।
ਓਕੇ, ਜਮਾ ਗਾਰੰਟੀ ਹੋਊ ਆਪਣੀ।
ਠੀਕ ਹੈ ਜੀ। ਕਿੰਨਾ ਕੁ ਦੁੱਧ ਕੱਢ ਸਕਦੀ ਆ ਫੌਜੀ ਸਾਹਿਬ?
ਦੁੱਧ ਬਾਈ ਉਹਨਾਂ ਨੇ ਤਾਂ ਗਾਰੰਟੀ ਤੇਰਾਂ ਕਿਲੋ ਲਈ, ਆਪਾਂ ਬਾਰਾਂ ਕਿਲੋ ਕਹਿੰਦੇ
ਬਾਰਾਂ ਕਿਲੋ। ਓਕੇ ਜੀ। ਵਾਕਈ ਦੇ ਦੇਣਾ ਯਾਰ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਦੁੱਧ ਨਾ ਦੇਵੇ ਥਣ ਭਾਂਡੇ।
ਆ। ਚੱਡਾ ਚੁੱਡਾ ਬਹੁਤ ਵੱਡਾ ਦਿਖਾਉਂਦੀ ਹੈ।
ਹੂੰ, ਚੱਡਾ ਤੇ ਬਾਕੀ ਦਾ ਮਧਰੀ ਗੋਡੀ ਦੀ ਦੁੱਧ ਵਾਲੀ ਝੋਟੀ ਆ ਗਈ,
ਹਾਂ, ਪਤਲਾ ਪਤਲਾ ਪਿੰਡਾ ਸਾਲੀ ਦਾ।
ਪਤਲਾ ਪਿੰਡਾ। ਓਕੇ ਜੀ।
ਆ ਜਾ।
ਆਹ ਦੇਖੋ ਜੀ, ਚੰਗੀ ਹੈ ਜੀ, ਬਾਕੀ ਫੇਸ ਕੁਆਲਿਟੀ ਚੰਗੀ ਆ। ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਹੈਗੀ। ਨੇੜ ਤੋਂ ਆਪਾਂ ਥਣ ਤੁਹਾਨੂੰ ਦਿਖਾ ਦਿਆਂਗੇ ਤੇ ਲਾ ਕੇ ਕੈਮਰਾ। ਆਹ ਦੇਖੋ ਜੀ, ਇਹਦਾ ਵੀ ਪਚਾਸੀ ਹੋਈ ਜੀ।
ਇਹਦਾ ਵੀ ਬਾਈ ਪਚਾਸ ਹੋਈ।
ਠੀਕ ਹੈ, ਮੈਂ ਤਾਂ ਉਹੀ ਕਹਿਤਾ ਸੀਗਾ।
ਹਾਂ, ਨਹੀਂ ਨਹੀਂ, ਕੋਈ ਗੱਲ ਨੀ, ਇਹਦਾ ਵੀ ਪਚਾਸ ਗਈ ਜਦੋਂ ਕਹੀ ਦਿੱਤਾ ਤੂੰ।
ਠੀਕ ਹੈ ਜੀ, ਪਚਾਸੀ ਹਜ਼ਾਰ ਤੁਹਾਨੂੰ ਇਹ ਮਿਲ ਜਾਣੀ।
ਹਾਂ
ਗੱਭਣ ਚੰਗੀ ਹੈ ਜੀ, ਥਣ ਭਾਂਡੇ ਦੀ ਪੂਰੀ ਸਾਫ ਆ।
ਤੇ ਆਹ ਵੀ ਝੋਟੀ ਵਿਚਾਰੜੀ ਵੀ ਪਚਾਸੀ ਹਜ਼ਾਰ, ਇਹਦਾ ਵੀ ਰੇਟ ਝੋਟੀ ਵੱਧ ਵਾਲੀ ਸੀਗੀ, ਇਹ ਰੇਟ ਇਹਦਾ ਵੀ ਫਿਰ ਇੱਕੋ ਹੀ ਕਰਤਾ।
ਵੱਧ, ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਪਚਾਸੀ ਹਜ਼ਾਰ ਤੁਹਾਨੂੰ ਇਹ ਮਿਲ ਜਾਣੀ ਤੇ ਪਚਾਸੀ ਹਜ਼ਾਰ 'ਚ ਤੁਹਾਨੂੰ ਬੱਲੀ ਝੋਟੀ ਮਿਲ ਜਾਣੀ ਹੈ। ਜਰੂਰ ਬਾਈ ਨਾਲ ਕਰਿਓ ਸੰਪਰਕ ਤੇ ਨੰਬਰ ਫੇਰ ਬੋਲ ਦਿਓ ਜੀ।
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਘਰ ਆਪਣਾ ਜੌੜ ਵਾਲੇ ਰਾਹ ਦੇ ਉੱਤੇ ਆ।
ਓਕੇ ਜੀ, ਤਿੰਨ ਝੋਟੀਆਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।
ਧੰਨਵਾਦ ਜੀ।
ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।